ਪ੍ਰਗਟ ਸਿੰਘ ਜੀ ਵੇਖੋ ਪੂਰਾ ਸਾਥ ਦੇਣ ਦੇ ਨੇ ਸਾਡੇ ਨਾਲ, ਸਾਡੇ ਨਾਲ ਪੂਰਾ ਸਾਥ ਦੇਣ ਦੇ ਨੇ। ਪਰ ਵੋਟ ਤੁਹਾਡੀ, ਹੱਕ ਤੁਹਾਡਾ, ਜਿੱਥੇ ਮਰਜ਼ੀ ਪਾਓ, ਕਿਸੇ ਦੇ ਗੁਲਾਮ ਨਹੀਂ ਜੇ ਆਪਾਂ, ਨਾ ਗੁਲਾਮੀ ਚ ਰਹੋ। ਆ ਆ ਜਿਹੜਾ ਹੀਰਾ ਸਾਨੂੰ ਮਿਲ ਗਿਆ ਨਾ, ਕਮਲ, ਕਮਲ ਹੀਰਾ, ਜਿਹਦਾ ਮੁੱਲ ਹੀ ਕੋਈ ਨਹੀਂ, ਇਹਦਾ ਕੀਮਤ ਤੁਹਾਨੂੰ ਪਤਾ ਹੀ ਆ ਵੀ ਜਦੋਂ ਇਹਨਾਂ ਨੇ ਕਿਸੇ ਦੇ ਨਾਲ ਵਿਤਕਰਾ ਨਹੀਂ ਕੀਤਾ, ਕਿਸੇ ਦੇ ਨਾਲ ਇਹਨਾਂ ਨੇ ਕੋਈ ਨਫ਼ਰਤ ਨਹੀਂ ਕੀਤੀ, ਉਦੋਂ ਸਾਰੇ ਬੂਹੇ ਢੋਲੇ ਸੀ। ਜਿਨ੍ਹਾਂ ਨੇ ਪੰਜ ਪੰਜ ਸਾਲ ਬਾਅਦ ਸਾਡੇ ਕੋਲ ਵੋਟਾਂ ਲੈਣ ਆ ਜਾਂਦੇ ਆ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ, ਤੁਹਾਡੀ ਆਵਾਜ਼ ਨਹੀਂ ਪੁੱਛੀ ਕਿਸੇ ਨੇ। ਇਹਨਾਂ ਨੇ ਉਦੋਂ ਵੋਟਾਂ ਤੇ ਨਹੀਂ ਲੈਣੀਆਂ, ਇਹਨਾਂ ਨੇ ਵੋਟਾਂ ਨਹੀਂ ਲੈਣੀਆਂ ਉਦੋਂ। ਇਹਨਾਂ ਕਿਸੇ ਦਾ ਵਿਤਕਰਾ ਕੀਤਾ ਤੇ ਬਾਂਹ ਖੜੀ ਕਰ ਦੋ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕ ਮਿੰਟ ਮੈਂ ਨਾ।
ਹਾਂਜੀ, ਮੈਂ ਵੀ ਰੰਗੀ ਤਿੰਨ ਮਹੀਨੇ ਤਿੰਨ ਸਾਲ ਹੋ ਗਏ ਮੇਰੇ ਘਰ ਵਾਲੇ ਮਰੇ ਨੂੰ, ਤੇ ਪੱਚੀ ਦਿਨ ਹੋ ਗਏ ਜੇ ਮੇਰੇ ਮੁੰਡੇ ਮਰੇ ਨੂੰ। ਉੱਨੀ ਤਰੀਕ ਤੇ ਗਿਆਰ੍ਹਵੇਂ ਮਹੀਨੇ ਦੀ ਚ ਮਰਿਆ, ਸਤਾਈ ਤਰੀਕ ਤੇ ਉਹਦਾ ਭੋਗ ਪਿਆ ਜੇ। ਛੋਟੇ ਬੱਚੇ, ਇੱਕ ਦਸ ਸਾਲ ਦਾ ਮੁੰਡਾ, ਇੱਕ ਬਾਰਾਂ ਸਾਲ ਦਾ ਮੁੰਡਾ, ਚੌਦਾਂ ਸਾਲਾਂ ਦੀ ਕੁੜੀ। ਕੋਈ ਆਸਰਾ ਨਹੀਂ, ਕੱਚਾ ਕਮਰਾ ਜੇ, ਛੱਤ ਵੀ ਚੋਣ ਡਈ ਜੇ। ਆ ਕੇ ਤੱਕ ਲਓ, ਬਹੁਤ ਮੰਦਾ ਹਾਲ ਜੀ। ਕੰਮ ਹੁੰਦਾ ਨਹੀਂ ਮੇਰੇ ਕੋਲ, ਆਪ ਕੋ ਕੰਮ ਨਹੀਂ ਹੁੰਦਾ।
ਮਾਤਾ, ਘਰ ਦੀ ਰੋਟੀ ਕਿੱਦਾਂ ਚੱਲਦੀ?
ਇਸ ਤਰ੍ਹਾਂ ਨੌ ਮੇਰੇ ਕੰਮ ਕਰਨ ਗਈ ਹੁਣ।
ਲੋਕਾਂ ਦੇ ਘਰਾਂ 'ਚ?
ਹਾਂਜੀ।
ਹੋਰ ਕੋਈ ਬੇਟਾ ਹੈਗਾ ਤੁਹਾਡਾ ਕੋਈ?
ਕੋਈ ਨਹੀਂ, ਕੁਛ ਨਹੀਂ ਹੈਗਾ ਸਾਡੇ ਕੋਲ। ਆ ਸਾਰੇ ਲਾਗੇ ਵੀਰ ਭਰਾ ਸਾਰਿਆਂ ਨੂੰ ਪਤਾ।
ਹੋਰ ਤੁਹਾਡੇ ਬੱਚੇ ਕਿੰਨੇ?
ਹੋਰ ਇੱਕ ਮੁੰਡਾ, ਉਹ ਵਿਚਾਰਾ ਭੋਲਾ ਜਿਹਾ, ਉਹ ਆਪਣਾ ਝੱਟ ਗੁਜ਼ਾਰਾ ਲੰਘਾਉਂਦਾ, ਮੈਨੂੰ ਨੀ ਰੋਟੀ ਦਿੰਦਾ।
ਹੂੰ ਹੋਰ ਚਲੋ ਮਾਤਾ ਜੀ, ਘਰ ਵੀ ਕੱਚਾ?
ਘਰ ਵੀ ਕੱਚਾ।
ਬੇਟੇ ਬੇਟਾ ਕਿਸ ਤਰ੍ਹਾਂ ਮਰਿਆ ਮਾਤਾ ਜੀ ਤੁਹਾਡਾ?
ਉਹਨਾਂ ਨੂੰ ਨਾ ਆਹ ਲੀਵਰ ਖਰਾਬ ਹੋ ਗਿਆ।
ਉਮਰ ਕਿੰਨੀ ਹੋ ਬੱਚੇ ਦੀ?
ਚਾਲੀ ਸਾਲ।
ਚਲੋ ਮਾਤਾ ਜੀ, ਤੁਹਾਡੀਆਂ ਗੱਲਾਂ ਕਚਹਿਰੀ ਕਚਹਿਰੀ ਸੁਣਦੀ ਨਾ, ਇਹ ਤੁਹਾਡੀ ਗੱਲਾਂ ਕਚਹਿਰੀ 'ਚ ਰੱਖਣੀਆਂ।
ਹਾਂਜੀ। ਅੱਛਾ ਜੀ।
ਇਸ ਕਚਹਿਰੀ ਵਿੱਚ ਅਸੀਂ ਤੁਹਾਡੇ ਨਾਲ ਗੱਲਾਂ ਕਰਨ ਵਾਸਤੇ ਆਏ ਹਾਂ, ਅਸੀਂ ਤੁਹਾਡੇ ਕੋਲ ਵੋਟਾਂ ਲੈਣ ਨਹੀਂ ਆਏ।
ਬਹੁਤ ਦੁਖੀ ਮੈਂ, ਬਹੁਤ ਦੁਖੀ।
ਮੈਂ ਕਿਹਾ ਜੀ, ਤੁਹਾਡੇ ਚਿਹਰੇ ਦੱਸ ਰਹੇ ਹੋ ਕਿ ਤੁਸੀਂ ਦੁਖੀ ਹੋ, ਤੁਹਾਡੀਆਂ ਸ਼ਕਲਾਂ ਦੱਸ ਰਹੀਆਂ ਕਿ ਦੁ- ਦੁਖੀ ਨਹੀਂ ਹੋ, ਬਹੁਤ ਦੁਖੀ ਹੋ।
ਸਾਰੇ ਮੇਰੇ ਭੈਣ ਭਰਾ, ਸਾਰਿਆਂ ਨੂੰ ਪਤਾ ਜੋ ਮੇਰੇ ਹਾਲਾਤ ਹੈ।
ਮਾਤਾ ਜੀ, ਤੁਹਾਡਾ ਮੱਥਾ ਦੱਸ ਰਿਹਾ, ਦੱਸਣ ਦੀ ਲੋੜ ਨਹੀਂ, ਤੁਹਾਡਾ ਮੱਥਾ ਦੱਸ ਰਿਹਾ ਮਾਤਾ ਜੀ ਤੁਸੀਂ ਕਿੰਨੇ ਦੁਖੀ ਹੋ।
ਹਾਂਜੀ।
ਜਿਸ ਮਾਂ ਦਾ ਇੱਕ ਬੱਚਾ ਚੱਲ ਜਾਏ, ਉਹਨੂੰ ਪੁੱਛੋ ਉਹਦੇ ਨਾਲ ਕੀ ਬੀਤਦੀ ਹੈ।
ਹੌਸਲਾ ਰੱਖੋ ਮਾਤਾ ਜੀ। ਅੱਜ ਮੈਂ ਸਾਰੀ ਮਾਵਾਂ ਨੂੰ ਬੇਨਤੀ ਕਰਦਾ, ਅੱਜ ਤੁਹਾਨੂੰ ਇੱਕ ਨਵਾਂ ਪੁੱਤਰ ਮਿਲਣ ਜਾ ਮਿਲਣ ਜਾ ਰਿਹਾ। ਅੱਜ ਤੁਹਾਡਾ ਇੱਕ ਨਵਾਂ ਪੁੱਤਰ ਬਣਨ ਜਾ ਰਿਹਾ। ਗੱਲਾਂ ਕਰੀਏ ਤਾਂ ਮੂੰਹ ਤੇ ਦਸ ਮਿੰਟ ਭੈਣਾਂ ਕੋਲ ਸਮਾਂ ਹੈਗਾ ਨਾ।
ਸਭ ਨੂੰ ਪੁੱਛਦਾ ਭਾਰੀ ਬੈਠਾ ਤੁਹਾਡੇ ਮਗਰ, ਮੇਰਾ ਕੋਈ ਆਸਰਾ ਨਹੀਂ ਹੈਗਾ, ਕੋਈ ਆਸਰਾ ਨਹੀਂ।
ਤੇ ਮਾਤਾ ਜੀ, ਅੱਜ ਤੁਹਾਡਾ ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਜੀ, ਖਵਾਜਾ ਗਰੀਬ ਨਵਾਜ਼, ਪ੍ਰਭੂ ਯਿਸੂ ਮਸੀਹ ਪ੍ਰਮਾਤਮਾ ਅੱਜ ਤੁਹਾਡਾ ਸਹਾਰਾ ਬਣਨ ਜਾ ਰਿਹਾ। ਤੁਸੀਂ ਦੱਸੋ ਮਾਤਾ, ਤੁਸੀਂ ਵੀ ਗੱਲ ਕਰਨੀ, ਤੁਸੀਂ ਵੀ ਆਓ।
ਜਗ੍ਹਾ ਨਹੀਂ ਹੈਗੀ ਜੀ। ਆਹ ਲਾਗੇ ਹੀ ਰਹਿੰਦੇ। ਪਰਿਵਾਰ ਮੇਰਾ ਇੱਕ ਬੇਟਾ, ਪਿੰਡ ਦਾ ਬੰਦਾ, ਦਿਹਾੜੀ ਧੱਪਾ ਹੀ ਆ, ਕਿਰਾਏ ਤੇ ਰਹਿੰਦੇ ਆ।
ਆਪ ਤੁਹਾਡੇ ਹਸਬੰਡ ਹੈਗੇ, ਅੰਕਲ ਹੈਗੇ। ਚਲੋ ਸਾਰੀਆਂ ਗੱਲਾਂ ਤੁਹਾਨੂੰ ਦਿਲ ਦੀਆਂ ਗੱਲਾਂ ਤੁਹਾਨੂੰ ਇੱਥੇ ਕਰਕੇ ਜਾਣੀਆਂ ਸਾਰਿਆਂ ਨੂੰ। ਹੋਰ ਕੇ ਭੈਣ ਨੇ ਗੋਲ ਗੋਲ ਕਰਨੀ, ਕੋਈ ਦੁੱਖ ਸੁੱਖ ਸੁਣਾਉਣਾ? ਪਾਪਾ ਜੀ ਤੁਸੀਂ ਸੁਣਾਉਣਾ ਦੁੱਖ ਕੋਈ ਕਰਾਂ ਜੀ? ਬੈਠੋ ਬੈਠੋ ਮਾਤਾ ਜੀ। ਦੇਖੋ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਭੈਣ ਜੀ ਬੈਠੇ ਆ, ਘਰ ਦਾ ਗੁਜ਼ਾਰਾ ਹੀ ਨਹੀਂ, ਕਿੱਡੀ ਮੁਸ਼ਕਲ ਕਰ ਰਹੇ ਨੇ ਨੌਵਾਂ ਤੇ ਘਰ ਮਾਤਾ ਜੀ ਨੇ। ਇਹਨਾਂ ਲੀਡਰਾਂ ਨੂੰ ਪੁੱਛੋ, ਜਦੋਂ ਉਹਨਾਂ ਗਰੀਬਾਂ ਕੋਲ ਵੋਟਾਂ ਲੈਣ ਆਉਂਦੇ ਨੇ, ਇਹਨਾਂ ਨੂੰ ਲਾਲਚ ਦੇ ਕੇ, ਇਹਨਾਂ ਨੂੰ ਗੁੰਮਰਾਹ ਕਰਕੇ, ਮਿੱਠੀਆਂ ਮਿੱਠੀਆਂ ਗੋਲੀਆਂ ਦੇ ਕੇ, ਤੁਹਾਡਾ ਏਦਾਂ ਕਰ ਦਾਂਗੇ, ਤੁਹਾਡਾ ਓਦਾਂ ਕਰ ਦਾਂਗੇ। ਆਓ ਬੇਟਾ ਆਓ, ਆਓ ਭੈਣ ਜੀ ਆਓ।
ਜਿਹੜੀਆਂ ਦੋ ਸਾਲ ਬਾਅਦ ਜਾਂ ਤੀਸਰੇ ਸਾਲ ਆਪਣੇ ਘਰ ਆ ਕੇ ਬਹਿ ਜਾਂਦੀਆਂ। ਉਹ ਪੀੜ੍ਹੀ ਨੂੰ ਸੁਧਾਰੋ, ਇਹ ਚੀਜ਼ ਨੂੰ ਨਾ ਸੁਧਾਰੋ। ਜੇ ਵੋਟਾਂ ਮੰਗਣ ਆਏ ਨਾ, ਇਸ ਹੱਕ ਤੇ ਮੰਗੋ। ਆਉਣ ਵਾਲੀ ਪੀੜ੍ਹੀ ਜਿਹੜੀ ਆਪਣੀ ਸੁਖੀ ਵਸੇ, ਆਪਣੀ ਧੀ ਵਸ ਕੇ ਆਵੇ, ਆਪਣਾ ਦੀਵਾ ਉਹ ਜਗਾਓ, ਆਪਣੀ ਧੀ ਦਾ ਦੀਵਾ ਜਗਾਓ, ਹਨਾ? ਅੱਜ ਕਿਹੜੀ ਇੱਥੇ ਜਨਾਨੀ ਜਿਹਦਾ ਬੱਚਾ ਬੰਦਾ ਬੱਚਾ ਨਸ਼ਾ ਨਹੀਂ ਕਰਨ ਡਿਆ? ਇਹ ਚੀਜ਼ ਨੂੰ ਨਾ ਸੋਚੋ ਕਿ ਹਾਂ ਇਹਦਾ ਕਰ ਬਣੇ ਇਹਦਾ, ਇਹ ਨਹੀਂ। ਉਹ ਜਿਹੜਾ ਵੀ ਕੋਈ ਇਸ ਤਰ੍ਹਾਂ ਹੋਣ ਡਿਆ, ਕਿਸ ਚੀਜ਼ ਲਈ ਹੋਣ ਡਿਆ? ਉਹ ਨਸ਼ੇ ਕਰਕੇ ਹੀ ਹੋਣ ਡਿਆ ਹੈ। ਗੱਲਾਂ ਆਪਾਂ ਮੈਂ ਜਿਹੜੀਆਂ ਗੱਲਾਂ ਕੀਤੀਆਂ ਇੱਥੇ ਵੀਹਾਂ ਨੂੰ ਗੁੱਸਾ ਲੱਗੇ, ਵੀਹਾਂ ਨੂੰ ਨਾਰਾਜ਼ਗੀ ਹੋਵੇ, ਪਰ ਮੈਨੂੰ ਇਹ ਚੀਜ਼ ਦੀ ਕੋਈ ਨਾਰਾਜ਼ਗੀ ਨਹੀਂ, ਕੋਈ ਸ਼ਰਮ ਨਹੀਂ ਹੈਗੀ। ਕਿ ਸ਼ਾਮੀ ਅੱਠ ਨੌ ਵਜੇ ਚੱਕਰ ਮਾਰੋ, ਅਸੀਂ ਡੇਲੀ ਕੰਮ ਤੇ ਜਾਂਦੇ ਹਾਂ, ਇਸੇ ਤਰ੍ਹਾਂ ਦਾ ਕੰਮ ਕਰਦੀਆਂ। ਜਦੋਂ ਸੜਕ ਨੂੰ ਜਾਈਦਾ ਨਾ, ਗਲਾਸੀਆਂ ਬੋਤਲਾਂ ਸੜਕ ਤੇ ਜਾਗੋਆਣਾ ਰੋਡ ਤੇ ਖਿਲਰੀਆਂ ਹੁੰਦੀਆਂ। ਕਿਉਂ? ਸਾਡੇ ਜੰਮੇ ਦਸ ਦਸ ਸਾਲ ਦੇ ਬੱਚੇ ਨਸ਼ਾ ਕਰਨ ਦੇ। ਇਹ ਕੋਈ ਜ਼ਿੰਦਗੀ ਆ? ਜ਼ਿੰਦਗੀ ਆ? ਇਹ ਜ਼ਿੰਦਗੀ ਨਹੀਂ ਆ, ਅਸੀਂ ਨਰਕ ਦੀ ਜ਼ਿੰਦਗੀ ਜੀਂਦੀਆਂ ਸਾਡੀਆਂ ਮਾਵਾਂ, ਹਨਾ, ਤੇ ਸਾਡੀਆਂ ਭੈਣਾਂ। ਮੰਨ ਲਓ ਖੁਦ ਅਸੀਂ ਵੀ ਭਾਵੇਂ ਨਹੀਂ ਵੀ ਆ ਨਾ, ਮੰਨ ਲਓ ਸਾਡੇ ਤੋਂ ਹੀ ਲਾ ਲਓ, ਅੱਜ ਸਾਡੇ ਵੀ ਘਰਾਂ ਦੇ ਵਿੱਚ ਘਰ ਦੀਵੇ ਬੁੱਝਣ ਵਾਲੇ ਆ। ਕਿੰਨੀ ਜ਼ਿੰਦਗੀ ਜੀਣ ਡਏ ਆ? ਤੀਹ ਸਾਲ, ਚਾਲੀ ਸਾਲ, ਕੋਈ ਵੀਹ ਸਾਲ ਦਾ, ਕੋਈ ਬਾਈ ਸਾਲ ਦਾ ਤੁਰਿਆ ਜਾਣ ਡਿਆ ਦੁਨੀਆ ਤੋਂ, ਹਨਾ? ਔਖੇ ਕੌਣ ਆ ਪਿੱਛੋਂ? ਜਿਹੜੀਆਂ ਆਪਣੇ ਬੱਚਿਆਂ ਨੂੰ ਪਾਲ ਕੇ ਜਵਾਨ ਕਰਦੀਆਂ, ਗਾੜੀ ਉਹ ਕੀ ਕਰਦੇ ਆ? ਉਹ ਵੀ ਗਾੜੀ ਨਸ਼ਾ ਹੀ ਕਰਦੇ ਆ, ਕਿਉਂਕਿ ਕਹਿ ਦਿੰਦੇ ਤੈਨੂੰ ਕੀ ਕਰ ਦਿੱਤਾ ਉਹਨੇ, ਉਹਨੂੰ ਨਹੀਂ ਸੁਧਾਰਿਆ ਪਿਓ ਸਾਡੇ ਨੂੰ, ਸਾਨੂੰ ਸੁਧਾਰ ਲੇਗੀ? ਇਹੀ ਜਵਾਬ ਦਿੰਦੇ ਆ ਨਾ।
ਬਿਲਕੁਲ ਠੀਕ।
ਤੇ ਅਸੀਂ ਇਹਨੂੰ ਕੀ ਕਰਨਾ ਹੈ? ਅਸੀਂ ਰੋਟੀ ਨੂੰ ਨਹੀਂ, ਅਸੀਂ ਭੀਖ ਨਹੀਂ, ਅਸੀਂ ਉਹ ਪ੍ਰਮਾਤਮਾ ਤੋਂ ਮੰਗਣਾ ਹੈ। ਜੇ ਸੁਧਾਰ ਸਕਦੇ ਨਾ, ਇਹਨਾਂ ਚੀਜ਼ਾਂ ਨੂੰ ਸੁਧਾਰੋ, ਇਹ ਚੀਜ਼ ਨੂੰ ਨਾ ਸੁਧਾਰੋ। ਦੇਣਾ ਹੈ ਨਾ, ਅੱਜ ਇਨਸਾਨ ਨੇ ਦਿੱਤਾ, ਕੱਲ ਚੋਣ ਦੇਣਾ, ਮੇਰੇ ਮੈਂ ਮੈਂ ਤੁਹਾਡੀ ਟੈਕਨੋਲੋਜੀ ਮੈਂ ਆਹ ਬਣਾਤਾ, ਉਹ ਬਣਾਤਾ। ਇਹ ਚੀਜ਼ ਨੂੰ ਸੁਧਾਰੋ। ਜੇ ਆਏ ਜੋ ਨਾ ਤੇ ਇੱਜ਼ਤ ਕਮਾਉਣੀ ਸਿਖਾਓ ਇਹਨਾਂ ਨੂੰ। ਇੱਜ਼ਤ ਐਦਾਂ ਕਮਾਈ ਜਾਂਦੀ ਆ। ਆਪਾਂ ਭੀਖ ਮੰਗ ਕੇ ਨਹੀਂ ਖਾਣਾ, ਆਪਾਂ ਪ੍ਰਮਾਤਮਾ ਤੋਂ ਮੰਗ ਕੇ ਖਾਣਾ ਹੈ, ਆਪਾਂ ਕਮਾ ਕੇ ਖਾਣਾ ਹੈ। ਚੀਜ਼ ਨੂੰ ਉਹਨੂੰ ਸੋਚੋ ਜਿਹੜੀਆਂ ਸਾਡੀਆਂ ਧੀਆਂ ਆਉਂਦੀ ਪੀੜ੍ਹੀ ਤੱਕ ਵਸਦੀਆਂ ਨਜ਼ਰ ਆਉਣ, ਹਨਾ, ਲੰਬੇ ਸਮੇਂ ਤੱਕ ਜੀਣ, ਨਸ਼ੇ 'ਚ ਨਹੀਂ, ਆਪਣਾ ਭੀਖ ਮੰਗ ਕੇ ਨਹੀਂ, ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਜੀ। ਮੈਂ ਵੀ ਮੰਗ ਲੈਣੀ, ਮੈਨੂੰ ਵੀਹ ਦੇ ਦਿਓ, ਤੀਹ ਦੇ ਦਿਓ, ਕਿੰਨਾ ਕੁ ਚਿਰ ਲੰਘੇਗਾ ਮੇਰਾ? ਮੇਰਾ ਕੀ ਤਾਂ ਮੈਂ ਦੋ ਸਾਲ ਆ, ਚਾਰ ਸਾਲ ਆ, ਪੰਜ ਸਾਲ ਆ, ਹੁਣੇ ਅਟੈਕ ਹੋ ਗਿਆ ਤੇ ਗਈ। ਸਹੀ ਗੱਲ ਕਿ ਗਲਤ ਆ? ਇਹ ਚੀਜ਼ ਨੂੰ ਸੋਚੋ, ਆਪਣੀਆਂ ਚੀਜ਼ਾਂ ਨੂੰ ਸੋਚ ਕੇ ਅੱਗੇ ਵਧੋ।
ਮਜ਼ਾ ਆ ਗਿਆ, ਮਜ਼ਾ।
ਪਹਿਲੀ ਗੱਲ ਤੇ ਗੱਲ ਕਰਨਾ ਵੀ ਚਾਹੁੰਦੀ, ਜੇ ਗੱਲ ਕੀਤੀ ਮੈਂ ਸਹੀ ਤਰੀਕੇ ਨਾਲ ਕੀਤੀ ਆ।
ਬਹੁਤ ਵਧੀਆ।
ਹਾਂ, ਕੋਈ ਵੀ ਮਾਂ ਆ, ਹੁਣ ਇਹ ਮਾਂ ਆ ਕੇ ਬੈਠੀ ਆ ਕਿ ਇੱਕ ਆਪਣੀ ਮੰਗ ਲਈ, ਕਿਉਂ ਇਹਦਾ ਪੁੱਤ ਨਸ਼ੇ ਕਰਦਾ? ਜੇ ਇਹਦਾ ਪੁੱਤ ਨਸ਼ੇ ਕਰਦੇ, ਇਹਨੂੰ ਕੀ ਲੋੜ ਪਈ ਤੁਹਾਡੇ ਕੋਲ ਆ ਕੇ ਮੰਗਣ ਦੀ, ਮੇਰਾ ਆਹ ਬਣਾ ਦਿਓ, ਮੇਰਾ ਉਹ ਬਣਾ ਦਿਓ? ਨਹੀਂ, ਆਪਣੀ ਮਿਹਨਤ ਮਿਹਨਤ ਕਰਕੇ ਕਰੋ, ਮਿਹਨਤ ਨਾਲ ਕਮਾਓ, ਮਿਹਨਤ ਨਾਲ ਹੀ ਚੜ੍ਹਦੀ ਕਲਾ ਹੁੰਦੀ ਆ। ਜੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਨਾ, ਮੰਗ ਕੇ ਦਿੱਤੀਆਂ ਸੀ? ਉਹਨਾਂ ਆਪਣੀ ਹਿੰਮਤ ਨਾਲ ਆਪਣੇ ਦੇਸ਼ ਨੂੰ ਆਜ਼ਾਦ ਕੀਤਾ ਸੀ। ਉਹਨਾਂ ਭੀਖ ਨਹੀਂ ਸੀ ਮੰਗੀ ਦੇਸ਼ਾਂ 'ਚ ਜਾ ਕੇ ਕਿਸੇ ਕੋਲੋਂ ਚਾਰ ਪੁੱਤਰ ਕੁਰਬਾਨ ਕੀਤੇ ਸੀ। ਉਹਨਾਂ ਕਿਸੇ ਦਾ ਪੁੱਤ ਭੀਖ ਮੰਗ ਕੇ ਕੁਰਬਾਨ ਕੀਤਾ ਸੀ? ਨਹੀਂ, ਉਹਨਾਂ ਆਪਣੀ ਹਿੰਮਤ ਤੇ ਕੁਰਬਾਨ ਕੀਤਾ ਸੀ। ਜੋ ਵੀ ਕਰਨਾ ਹੈ ਜੋ ਨਾ, ਮੰਗਣ ਲਈ ਨਹੀਂ, ਤੁਸੀਂ ਕੋਈ ਮੰਗਣ ਲਈ ਨਹੀਂ ਆਏ, ਅਸੀਂ ਬਚਾਉਣ ਲਈ ਆਏ ਹਾਂ, ਅਸੀਂ ਆਪਣੀ ਪੀੜ੍ਹੀ ਬਚਾਉਣ ਲਈ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਜੀ?
ਤਕਲੀਫਾਂ ਨਹੀਂ ਇਹਨਾਂ ਨੂੰ, ਇੱਕ ਤਕਲੀਫ, ਬਹੁਤ ਤਕਲੀਫਾਂ ਨੇ, ਬਹੁਤ ਮੁਸ਼ਕਲਾਂ ਨੇ, ਇਹ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਦੇ ਪਏ ਨੇ। ਦੇਸ਼ ਉੱਨੀ ਸੌ ਸੰਤਾਲੀ ਵਿੱਚ ਭਾਈ ਸਾਹਿਬ ਆਜ਼ਾਦ ਹੋਇਆ ਸੀ, ਉੱਨੀ ਸੌ ਸੰਤਾਲੀ ਵਿੱਚ। ਇਹ ਲੋਕ ਪਰ ਹਾਲੇ ਵੀ ਯਾਦ ਨਹੀਂ ਹੈ, ਅੱਜ ਵੀ ਅੱਜ ਵੀ ਨਹੀਂ ਯਾਦ ਹੈ ਜੀ।
ਸਕੂਲਾਂ ਦੇ ਇਨਫਰਾਸਟ੍ਰਕਚਰ ਦੀ ਗੱਲ ਕਰੀਏ ਤਾਂ ਸ਼ਹਿਰਾਂ ਦੇ ਸਕੂਲਾਂ 'ਚ ਤੇ ਪਿੰਡਾਂ ਦੇ ਸਕੂਲ।
ਭਾਜੀ, ਮਾਲਾ ਪਿੰਡ ਅੱਜ ਵੀ ਦਸਵੀਂ ਤੱਕ ਆ, ਲੋਕ ਟਾਟ ਤੇ ਬਹਿ ਰਹੇ ਨੇ। ਤੇ ਲੋਕ ਪਹਿਲਾਂ ਸਾਡੇ ਦਾਦੇ ਬਾਬੇ ਫੱਟੀ ਲੈ ਕੇ ਸਕੂਲ ਜਾਂਦੇ ਸੀ ਤੇ ਟਾਟ ਤੇ ਬਹਿੰਦੇ ਸੀ। ਅੱਜ ਵੀ ਮਾਲਾ ਪਿੰਡ ਦਾ ਉਹੀ ਹਾਲ ਆ।
ਜੇਕਰ ਗੱਲ ਕਰੀਏ ਤਾਂ ਤੁਸੀਂ ਇਸ ਵੇਲੇ ਇਲੈਕਸ਼ਨ ਦੇ ਵਿੱਚ ਖੜੇ ਹੋ, ਤੁਸੀਂ ਕਹਿ ਰਹੇ ਹੋ ਕਿ ਇਹ ਇਲੈਕਸ਼ਨ ਮੇਰੀ ਨਹੀਂ, ਇਹਨਾਂ ਲੋਕਾਂ ਦੀ ਹੈ।
ਇਹ ਇਲੈਕਸ਼ਨ ਮੇਰੀ ਨਹੀਂ ਹੈ, ਮੇਰੇ ਪਰਿਵਾਰ ਦੀ ਨਹੀਂ ਹੈ। ਆ ਮੇਰਾ ਸਾਰਾ ਪਰਿਵਾਰ ਖੜਾ, ਇਹ ਸਾਰੇ ਮੇਰੇ ਕੌਂਸਲਰ ਨੇ। ਆ ਮੇਰਾ ਜਿੰਨਾ ਪਰਿਵਾਰ ਖੜਾ ਕੌਂਸਲਰ ਨੇ। ਪਚਾਸ ਪਹਿਲੀ ਵਾਰੀ ਜ਼ਿੰਦਗੀ ਵਿੱਚ ਆਪ ਸਿਰਫ ਸਾਰੇ ਆਪਣੇ ਨੂੰ ਵੋਟ ਪਾ ਰਹੇ ਆ। ਅੱਜ ਤੱਕ ਇਤਿਹਾਸ 'ਚ ਕਦੀ ਗੱਲ ਸੁਣੀ ਹੈ ਆਪਣੇ ਨੂੰ ਵੋਟ ਪਾਈਏ? ਇਹ ਲੋਕ ਪਾ ਰਹੇ ਆਪਣੇ ਨੂੰ ਵੋਟ, ਇਹ ਸਾਰੇ ਕੌਂਸਲਰ ਨੇ।
ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਕੀ ਹੋਇਆ?
ਸਭ ਤੋਂ ਕੰਮ ਕੰਮ ਇੱਥੇ ਕੀਤਾ ਕਿਹੜਾ? ਸਾਰੇ ਕੰਮ ਹੋਣਗੇ ਤੇ।
ਸਾਰੇ ਕੰਮ ਹੋਣਗੇ।
ਸਾਰੇ ਕੰਮ ਹੋਣਗੇ ਤੇ ਕੰਮ ਰਿਹਾ ਕਿਹੜਾ? ਤੁਸੀਂ ਲੋਕਾਂ ਵਾਰਡਾਂ ਵਿੱਚ ਜਾਂਦੇ ਹੋ, ਤੁਹਾਨੂੰ ਜ਼ਿਆਦਾ ਪਤਾ ਨਹੀਂ ਵਾਰਡਾਂ 'ਚ ਕਿੰਨੇ ਕੰਮ ਆ ਹੋਏ, ਵਾ- ਵਾਰਡਾਂ ਦੇ ਕੀ ਹਾਲਾਤ ਨੇ। ਇਸ ਕੈਮਰਾ ਮਾਰ ਕੇ ਇਸ ਵਾਰਡ ਦਾ ਕੀ ਹਾਲਾਤ ਨੇ।
ਕੀ ਮੈਸੇਜ ਦੇਣਾ ਚਾਹੋਗੇ ਜੀ ਵੋਟਰ?
ਮੈਸੇਜ ਵੋਟਰ ਸਪੋਰਟ ਨੇ ਕਹਿੰਦਾ ਤੇ ਆਪਣੇ ਆਪ ਨੂੰ ਵੋਟ ਪਾ ਲਓ ਤੇ ਤਗੜੇ ਹੋ ਜਾਓ ਬਸ।